ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਚੁੱਕੇ ਹੈ 8, 8:15 ਹੋ ਗਏ ਤੇ ਅਸੀਂ ਨਹਾ ਧੋ ਲਏ, ਬਸ ਸਿਰ ਸੁਰ ਵਾਹੁਣਾ ਤੇ ਬਾਕੀ ਸਾਰੇ ਨਹਾ ਲਏ। ਤੇ ਗਰਮੀ ਹੈਗੀ ਬਹੁਤ ਜ਼ਿਆਦਾ। ਚੁੰਨੀ ਪਤਾ ਨਹੀਂ ਕਿੱਥੇ ਸੁੱਟਤੀ ਮੇਰੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਹਨਾ। ਤੇ ਬਸ ਨਾ ਮੈਂ ਉਹ ਪਤਾ ਨੀ ਕਿੱਥੇ ਸੁੱਟਤੀ। ਮੈਂ ਹੁਣ ਕੱਪੜੇ ਧੋਣ ਲੱਗੀ ਆ, ਥੋੜੇ ਜਿਹੇ ਹੱਥ ਨਾਲ ਧੋ ਦਿੰਦੀ ਹਾਂ, ਕੁਛ ਨਹੀਂ। ਤੇ ਇੱਧਰ ਕੱਪੜੇ ਪਏ ਆ, ਇਹ ਪ੍ਰੈਸ ਕਰਨ ਵਾਲੀਆਂ ਸ਼ਰਟਾਂ ਛੋਟੂ ਦੀਆਂ ਤੇ ਧੋਤੇ ਸੀ, ਲੈ ਕੇ ਜਾਊਗਾ ਆਪਦੇ। ਇੱਧਰ ਮੰਮੀ ਰੋਟੀ ਬਣਾ ਰਹੀ ਹੈ, ਸਵੇਰ ਦਾ ਨਾਸ਼ਤਾ। ਤੇ ਆਹ ਕੱਪੜੇ ਖਿੰਡੇ ਪਏ ਆ ਇੱਧਰ, ਤੇ ਪ੍ਰੈਸ ਕਰਨੀਆਂ ਉਹਦੀਆਂ ਸ਼ਰਟਾਂ। ਤੇ ਖੁਸ਼ੀ, ਖੁਸ਼ੀ
ਵਿੱਚ ਹੀ ਆਈ ਜਾਂਦੇ।
ਜਾ ਇੱਧਰ ਉੱਪਰ ਝਾਕ।
ਤੇ ਆਪਦਾ ਅੱਡੀ ਬਿਜ਼ਨਸ ਚਲਾ ਲਿਆ ਇਹਨੇ ਵਲੋਗ ਵਾਲਾ।
ਇਹ ਵੀ ਬਣਾ ਥੋੜੀ ਜਿਹੀ।
ਬਸ।
ਬਸ।
ਨਹਾ ਤਾਂ ਸਾਰੇ ਲਏ, ਬਸ ਹੁਣ ਕੱਪੜੇ ਕੁੱਪੜੇ ਬਦਲਨੇ ਆ ਤੇ ਗਰਮੀ ਬਹੁਤ ਜ਼ਿਆਦੇ।
ਸਿੱਧੀ ਇੱਥੋਂ ਲਾ ਦੇਂਗੀ? ਵੌਇਸ ਓਵਰ ਨਹੀਂ ਕਰਦੀ?
ਤੇ ਇੱਥੇ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ ਤੇ ਮੇਰੇ ਭਰਾ ਦੀਆਂ ਸ਼ਰਟਾਂ ਸੀ ਇਹ, ਤੇ ਉਹਨੂੰ ਕੱਪੜੇ ਨਾਲ ਲੈ ਕੇ ਜਾਣੇ ਸੀ ਛੋਟੇ ਨੇ, ਤੇ ਕਿਉਂਕਿ ਡਿਊਟੀ ਤੇ ਜਾਣਾ ਸੀ ਉਹਨੇ ਮੰਡੇ ਨੂੰ। ਤੇ ਫਿਰ ਮੈਂ ਇੱਥੇ ਮੰਮੀ ਕਹਿੰਦੀ ਕੱਪੜੇ ਪ੍ਰੈਸ ਕਰ ਦੇ ਵੀ ਇਹਦੀ ਸ਼ਰਟਾਂ ਹੀ ਆ, ਪੈਂਟਾਂ ਤਾਂ ਠੀਕ ਆ। ਤੇ ਮੈਂ ਕਿਹਾ ਚੱਲ ਕਰ ਦਿੰਦੀ ਹਾਂ, ਤੇ ਕਹਿੰਦੀ ਲਾਈਟ ਦਾ ਨਹੀਂ ਪਤਾ ਹੈਗਾ। ਫਿਰ ਮੈਂ ਪ੍ਰੈਸ ਇੱਧਰ ਔਨ ਕਰਤੀ ਸੀ, ਮੈਂ ਕਿਹਾ ਚੱਲ ਗਰਮ ਹੁੰਦੀ ਆ, ਤੇ ਬਸ ਫਿਰ ਮੈਂ ਇੱਥੇ ਫਟਾਫਟ ਸ਼ਰਟਾਂ ਕਰ ਦੂੰਗੀ ਪ੍ਰੈਸ। ਤੇ ਮੇਰਾ ਬ੍ਰਦਰ ਆ ਜਾਂਦਾ ਹੁੰਦਾ ਛੁੱਟੀ, ਜਦੋਂ 3-4 ਦਿਨਾਂ ਦੀ ਛੁੱਟੀ ਹੁੰਦੀ ਫਿਰ ਆ ਜਾਂਦਾ ਹੁੰਦਾ, ਤੇ ਫਿਰ ਜਿੱਦਣ ਡਿਊਟੀ ਹੁੰਦੀ ਉਸ ਦਿਨ ਚਲਾ ਜਾਂਦਾ ਸੁਬਾਹ ਸੁਬਾਹ। ਤੇ ਕੈਬ ਕਰਾ ਲੈਂਦੇ ਆ ਇਹ, ਬਸ ਕੈਬ 'ਤੇ ਚਲੇ ਜਾਂਦੇ ਆ। ਤੇ ਇਹਦੇ ਲਾਈਟ ਕਲਰ ਦੀਆਂ ਸ਼ਰਟਾਂ ਸੀ, ਮੈਂ ਕਿਹਾ ਡਾਰਕ ਕਲਰ ਦੀਆਂ ਲੈ ਲਾ ਥੋੜ੍ਹੀਆਂ ਜਿਹੀਆਂ ਸ਼ਰਟਾਂ, ਤੇ ਕਿਉਂਕਿ ਲਾਈਟ ਹੈ ਨਾ ਜ਼ਿਆਦਾ ਮੈਲੀਆਂ ਹੋ ਜਾਂਦੀਆਂ। ਕਹਿੰਦਾ ਹਾਂ ਲਊਂਗਾ। ਮੈਂ ਕਿਹਾ ਜਾਂ ਚੈੱਕਦਾਰ ਲੈ ਲਾ ਵੀ ਉਹ ਵੀ ਵਧੀਆ ਹੁੰਦੀਆਂ, ਮੈਲ ਮੂਲ ਦਾ ਪਤਾ ਨਹੀਂ ਲੱਗਦਾ ਉਹ 'ਚ, ਕਿਉਂਕਿ ਇਹ ਤਾਂ ਮੈਲ ਮਾੜੀ ਜਿਹੀ ਹੈ ਨਾ ਕਲਰ 'ਤੇ ਮੈਲ ਜੰਮ ਜਾਂਦੀ ਮਿੰਟ ਕੁ ਬਾਅਦ ਹੀ। ਤੇ ਬਸ ਉਹੀ ਮੈਂ ਇੱਧਰ ਹੈ ਨਾ ਮੇਰਾ ਭਰਾ ਬੈਠਾ ਸੀ ਵੱਡਾ, ਤੇ ਅਸੀਂ ਗੱਲਾਂ ਕਰੀ ਜਾਂਦੇ, ਮੰਮੀ ਆ ਗਈ ਸੀ ਫਿਰ, ਤੇ ਇੱਥੇ ਹੈ ਨਾ ਫਿਰ ਗੱਲਾਂ ਬਾਤਾਂ ਕਰੀ ਜਾਂਦੇ ਸੀ ਨਾਲ ਨਾਲ, ਤੇ ਨਾਲ ਮੈਂ ਪ੍ਰੈਸ ਕਰਨ ਲੱਗ ਗਈ ਸੀ ਸ਼ਰਟ। ਤੇ ਪ੍ਰੈਸ ਕਰਕੇ ਤੇ ਫਿਰ ਮੈਂ ਹੈ ਨਾ ਬਸ ਸਾਰੀਆਂ ਦਵਾ ਦਵ ਕਰਕੇ ਫਿਰ ਇਹਦੀ ਸ਼ਾਮ ਨੂੰ ਅਸੀਂ ਪੈਕਿੰਗ ਕਰ ਦਾਂਗੇ ਜਾਣ ਦੀ, ਕਿਉਂਕਿ ਸੁਬਾਹ ਇਹਨੇ 5 ਵਜੇ ਤੁਰਨਾ ਹੁੰਦਾ, ਤਾਂ ਕਰਕੇ ਅਸੀਂ ਪੈਕਿੰਗ ਕਰ ਦਿੰਦੇ ਹੁੰਦੇ। ਇੱਧਰ ਆਹ ਬੈਠੇ ਆ ਸਾਰੇ ਬੱਚੇ, ਐਵੇਂ ਭਰਜਾਈ ਬੈਠੀ ਹੈ, ਤੇ ਮੈਂ ਪ੍ਰੈਸ ਕਰਕੇ ਹਟੀ ਸੀ, ਇਹ ਗੱਲਾਂ ਕਰ ਲੈਂਦੇ ਸੀ, ਬਸ ਇੱਥੇ ਨਾਲ ਨਾਲ ਪ੍ਰੈਸ ਕਰੀ ਜਾਂਦੀ ਸੀ। ਤੇ ਇੱਧਰ ਬੈਠੇ ਆ ਸਾਰੇ, ਆ ਸੌਂ ਗਈ ਸੀ, ਤੇ ਇਹ ਹੈ ਨਾ ਓਪਰਾ ਨਹੀਂ ਕਰਦੀ, ਗੋਦੀ 'ਚ ਹੀ ਸੌਂ ਜਾਂਦੀ ਹੈ ਹਰੇਕ ਦੀ, ਬਸ ਇਹਨੂੰ ਮਾੜਾ ਜਿਹਾ ਥੇਪੜ ਦੋ ਸੌਂ ਜਾਂਦੀ ਹੈ। ਤੇ ਬਸ ਸੌਂ ਗਈ ਸੀ। ਫਿਰ ਮੈਂ ਇੱਧਰ ਆ ਗਈ ਸੀ ਹੈ ਨਾ ਪ੍ਰੈਸ ਕਰਕੇ, ਤੇ ਫਿਰ ਉਦੋਂ ਬਾਅਦ ਹੈ ਨਾ ਇੱਥੇ ਪੱਖੇ ਦੇ ਵਿੱਚ ਹੈਗਾ ਸੀ ਸੈੱਲ ਪਾਉਣ ਵਾਲਾ, ਤੇ ਸੈੱਲ ਪਵਾਈ ਜਾਂਦੇ ਸੀ। ਤੇ ਇਹ ਮੇਰਾ ਹੈ ਨਾ ਭਣੋਈਆ ਤੇ ਜੀਜਾ, ਤੇ ਇਹ ਕਰ ਲੈਂਦੇ ਬਿਜਲੀ ਦਾ ਕੰਮ ਵੀ ਤੇ ਪਲੰਬਰ ਦਾ ਵੀ ਕਰ ਲੈਂਦੇ ਆ, ਏਸੀ ਗੱਡੀ 'ਚ ਏਸੀ ਵਗੈਰਾ ਹੈ ਨਾ ਉਹਦਾ ਵੀ ਕਰ ਲੈਂਦੇ, ਤੇ ਉਹ ਫਿਰ ਸੈੱਲ ਪਾਉਂਦੇ ਸੀ। ਇੱਥੇ ਫਿਰ ਹੋ ਗਿਆ ਸੀ ਸ਼ਾਮ ਦਾ ਟਾਈਮ, ਤੇ ਫਿਰ ਇਹ ਸੌਂ ਗਈ ਸੀ ਤੇ ਮੰਜੇ ਮੁੰਜੇ ਪਏ ਸੀ। ਤੇ ਬਸ ਫਿਰ ਇੱਥੇ ਸਾਰੇ ਹੈ ਨਾ ਆਪਦੇ ਆਪਦੇ ਕੰਮਾਂ 'ਤੇ ਲੱਗ ਗਏ ਸੀ। ਬਸ ਹੈ ਨਾ ਇੱਥੇ ਬਿਸਤਰੇ ਸਾਰੇ ਚੱਕਤੇ ਸੀ, ਤੇ ਬਸ ਇੱਥੇ ਕੰਮ ਕਾਰ ਹੋ ਗਏ ਸੀ ਸਾਰੇ। ਤੇ ਇੱਥੇ ਦੋ ਮੰਜੇ ਡਾਏ ਹੋਏ ਸੀ, ਹੁਣ ਇੱਕ ਮੰਜੇ ਕਿਉਂਕਿ ਬਾਹਰ ਡਾਹ ਲੈਂਦੇ, ਫਿਰ ਮੰਜੇ ਸਾਰਿਆਂ ਨੇ ਪੈਣਾ ਹੁੰਦਾ ਤਾਂ ਕਰਕੇ। ਤੇ ਆਹ ਵਾਕਰ ਪਿਆ ਉਹਦਾ ਛੋਟੀ ਦਾ, ਤੇ ਬਸ ਫਿਰ ਅਸੀਂ ਕੰਮ ਕਾਰ ਆਪਦੇ ਕਰ ਲਏ ਸੀ ਤੇ ਬਸ ਸਵੇਰੇ ਸਵੇਰੇ ਹੈ ਨਾ ਹੁੰਦਾ ਹੀ ਹੈ ਕੰਮ ਕਾਰ। ਤੇ ਆਹ ਸੌਂ ਗਈ ਸੀ ਤੇ ਇਹਨੂੰ ਕੂਲਰ ਦੇ ਮੂਹਰੇ ਪਾਤਾ ਸੀ ਤੇ ਜੋਤ ਲੱਗੀ ਹੋਈ ਆ। ਤੇ ਬਸ ਫਿਰ ਜੋਤ ਬੱਤੀ ਦਾ ਟਾਈਮ ਹੋ ਗਿਆ ਸੀ, ਜੋਤ ਲਾਤੀ ਸੀ। ਤੇ ਆਹ ਮੰਦਰ ਬਣਿਆ ਹੋਇਆ ਸਾਡਾ ਸ਼ਿਵ ਭੋਲੇ ਦਾ ਤੇ ਆਹ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ। ਇੱਥੇ ਹੋ ਗਿਆ ਸੀ ਰਾਤ ਦਾ ਟਾਈਮ ਤੇ ਬਸ ਇੱਥੇ ਰਾਤ ਨੂੰ ਇਹ ਦੇਖੀ ਜਾਂਦੀ ਸੀ, ਇਹਦੇ ਕੈਮਰਾ ਮੈਂ ਔਨ ਕੀਤਾ ਤੇ ਬਸ ਦੇਖੀ ਗਈ। ਤੇ ਮੈਂ ਇਹਨੂੰ ਬੁਲਾਉਂਦੀ ਸੀ, ਮੈਂ ਕਿਹਾ ਹੱਸ, ਹੱਸਦੀ ਨਹੀਂ ਹੈਗੀ। ਤੇ ਸੁੱਤੀ ਪਈ ਉੱਠੀ ਸੀ ਇਹ, ਤਾਂ ਕਰਕੇ ਐਂ ਕਰਦੀ ਸੀ। ਤੇ ਬਸ ਬਾਕੀ ਹੈ ਨਾ ਮੋਲ 'ਚ ਗਏ ਹੋਏ ਸੀ ਘੁੰਮਣ ਵਾਸਤੇ ਤੇ ਮੈਨੂੰ ਵੀ ਕਹਿੰਦੇ ਸੀ, ਮੈਂ ਕਿਹਾ ਮੈਂ ਨਹੀਂ ਜਾਣਾ। ਤੇ ਬਸ ਇੱਥੇ ਹੀ ਕਰਦੇ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ।